ਕਵਿਆਂ ਨੂੰ ਮੁਖਾਤਬ ਕਰਕੇ ਐਸਾ ਆਖਿਆ, ਕਾਗਾ ਕਰਗ ਡੰਡੋਲਿਆ ਸਗਲਾ ਖਾਇਓ ਮਾਸ, ਇਹ ਦੋਏ ਨੈਣਾ ਮਤ ਛੋਇਓ ਪਿਰ ਦੇਖਨ ਕੀ ਆਸ। ਕੌਵਿਆਂ ਨੇ ਜਦ ਠੂੰਗਾ ਮਾਰੀਆਂ ਮੁਰਦਾ ਜਾਣ ਕੇ, ਤੇ ਬਾਬੇ ਫਰੀਦ ਨੇ ਉਹਨਾਂ ਨੂੰ ਰੋਕਿਆ ਨਹੀਂ। ਸਰੀਰ ਦੀ ਥੋੜੀ ਜਿਹੀ ਹਰਕਤ ਵੇਖ ਕੇ ਕੌਵੇ ਇੱਕ ਪਾਸੇ ਹੋਏ ਤੇ ਕੌਵਿਆਂ ਨੂੰ ਸੰਬੋਧਨ ਕਰਦੇ ਕਹਿੰਦੇ ਨੇ, ਭਾਵੇਂ ਮੇਰੇ ਪਿੰਜਰ ਦਾ ਸਾਰਾ ਮਾਸ ਖਾ ਲਓ, ਲੇਕਿਨ ਮੇਰੀ ਅੱਖੀਆਂ ਨੂੰ ਨਾ ਖਾਣਾ, ਮੇਰੀ ਅੱਖੀਆਂ ਦੇ ਠੂੰਗਾ ਨਾ ਮਾਰਨਾ, ਕਿਉਂਕਿ ਅਜੇ ਤੇ ਮੈਂ ਖੁਦਾ ਨੂੰ ਵੇਖਣਾ ਹੈ। ਐਸਾ ਨਾ ਹੋਵੇ ਕਿ ਬਿਨਾਂ ਵੇਖੇ ਹੀ ਤੁਸੀਂ ਮੈਨੂੰ ਅੰਧਾ ਕਰ ਦਿਓ। ਅਜੇ ਮੈਂ ਆਪਣੇ ਪਿਆਰੇ ਨੂੰ ਵੇਖਣਾ ਹੈ, ਤੁਸੀਂ ਸਭ ਖਾ ਜਾਓ, ਲੇਕਿਨ ਮੇਰੀ ਅੱਖੀਆਂ ਰਹਿਣ ਦੇਣਾ, ਮੇਰੇ ਨੇਤਰ ਰਹਿਣ ਦੇਣਾ। ਬਿਰਹੇ ਦੀ ਅਗਨ ਆਪ ਦੇ ਅੰਦਰ ਕਿਤਨੀ ਜ਼ਿਆਦਾ।